ਕੌਨਫੀਡੈਂਟਲੀ ਰੈੱਡ ਜਿਹਾ ਹੀ ਆ। ਇੱਥੇ ਮੈਂ ਤੇ ਮੇਰੇ ਵੀਰ ਜੀ ਨਾ ਬਸ ਗੱਲਾਂ ਕਰੀ ਜਾਂਦੇ ਸੀਗੇ। ਫਿਰ ਮੈਂ ਕਿਹਾ ਚੱਲ ਨਾਲ ਦੀ ਨਾਲ ਆਪਦਾ ਡੱਬਾ ਡੁੱਬਾ ਖੋਲ ਕੇ ਰੱਖ ਲਵਾਂ ਹਨਾ, ਤੇ ਬਸ ਇੱਦਾਂ ਹੀ ਫਿਰ ਭਾਬੀ ਜੀ ਨੇ ਆਵਾਜ਼ ਮਾਰ ਲਈ ਵੀ।
ਅਸੀਂ ਹੁਣ ਕਰਦੇ ਹਾਂ ਆਸ਼ੂ ਰੱਖੜੀਆਂ ਦੀ ਥਾਲੀ ਤਿਆਰ।
ਯਾਰ ਇੰਨੀਆਂ ਤਾਂ ਵੈਸੇ ਕਿਉਂ ਰੱਖਣੀਆਂ ਹਨਾ?
ਰੱਖ ਲਾ।
ਨਹੀਂ ਯਾਰ, ਉੱਧਰ ਸੰਦੂਕ ਜਿਹਾ ਖਰਾਬ ਹੋ ਜਾਣਾ। ਚਲੋ ਫਿਰ ਕੋਈ ਇਹ 'ਚ ਪਾ ਦਿੰਦੀ ਹਾਂ ਡੱਬੇ, ਉਹਨਾਂ ਭਾਬੀ ਨੇ ਕਹਿਣਾ ਗਾਹ ਪਾ ਕੇ ਚਲੇ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਰੱਖੜੀ। ਤੇ ਅੱਜ ਆਪਾਂ ਵੀਰ ਜੀ ਤੇ ਭਾਬੀ ਜੀ ਦੀ ਰੱਖੜੀ ਬੰਨਾਂਗੇ। ਤੇ ਆਪਣਾ ਪਿਛਲੇ ਸਾਲ ਵਾਲਾ ਵਲੌਗ ਜਿਹੜਾ ਬਹੁਤ ਹੀ ਵਧੀਆ ਗਿਆ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਸੋ ਇਸ ਵਾਰੀ ਵੀ ਬਹੁਤ ਪਿਆਰ ਦੇਣਾ। ਰਵੀ ਹੁਣ ਮੈਨੂੰ ਭੁੱਲ ਕਰਨੀ ਹੈ।
ਚੱਲ ਆਸ਼ੂ।
ਕੀ?
ਆਜੋ ਜੀ।
ਬੋਲ।
ਮੈਂ ਕਿੱਥੇ ਇੱਧਰ ਬੈਠਾ?
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਭਾਬੀ ਜੀ ਤੇ ਵੀਰ ਜੀ ਦੀ ਰੱਖੜੀ ਬੰਨਾਂਗੇ। ਸੋ ਪਿਛਲੀ ਵਾਰੀ ਨਾ ਮੈਂ ਇੱਕ ਗਲਤੀ ਕਰਤੀ ਸੀਗੀ ਵੀ ਮੈਂ ਸਿਰ ਤੇ ਚੁੰਨੀ ਨਹੀਂ ਲਈ ਸੀਗੀ, ਨਾ ਮੇਰੇ ਭਾਬੀ ਜੀ ਨੇ ਮੈਨੂੰ ਟੋਕਿਆ ਜਾਂ ਕਹਿ ਲਓ ਵੀ ਧਿਆਨ ਨਹੀਂ ਗਿਆ ਖੁਸ਼ੀ ਖੁਸ਼ੀ 'ਚ। ਸੋ ਇਸ ਵਜ੍ਹਾ ਕਰਕੇ ਸੋ ਹੁਣ ਆਪਾਂ ਰੱਖੜੀ ਬੰਨ੍ਹਦੇ ਹਾਂ ਵੀਰ ਜੀ ਤੇ ਭਾਬੀ ਜੀ ਦੀ। ਚਲੋ ਆ ਜਾਓ ਵੀਰ ਜੀ, ਚਲੋ ਪਹਿਲਾਂ ਭਾਬੀ ਦੇ ਉਧਰ ਬੰਨੋ, ਆ ਜਾਓ।
ਹੂੰ।
ਹੱਸੀ ਦਾ ਥੋੜੀ ਹੁੰਦਾ ਵਾ। ਵਾਹਿਗੁਰੂ ਸੱਚਾ ਪਾਤਸ਼ਾਹ।
ਅਸੀਂ ਦੇ ਹੁੰਦਾ ਵਾ ਤੁਹਾਡੇ
ਇਹੀ ਤਾਂ ਪਤਾ ਮੈਨੂੰ।
ਲੈ ਤੇਰਾ ਵੀ ਮੂੰਹ ਦਿਖਾ ਦੇ ਤੈਨੂੰ ਸਿੱਖੋ ਕਰਕੇ।
ਕੋਈ ਖਵਾ ਲਓ ਜਿਹੜੀ ਮਰਜ਼ੀ, ਇਹ ਕਿਹੜਾ ਰੁੜਦੇ ਆ। ਮੇਰੇ ਇੱਧਰਲੇ ਪਾਸੇ ਬੰਨੋ, ਇੱਧਰਲੇ ਪਾਸੇ ਬੰਨਣੀ ਸੀ, ਜਿੱਧਰ ਮਰਜ਼ੀ ਬਣਾ ਲਓ। ਆਪਾਂ ਕਿਹੜਾ ਖੱਬੇ ਪਾਸੇ ਸੱਜੇ ਦਾ ਕਦੇ ਸੋਚਿਆ। ਮੁੰਡਿਆਂ ਦੇ ਕਹਿੰਦੇ ਹੁੰਦੇ ਸੱਜੇ ਪਾਸੇ ਬੰਨ੍ਹਦੇ ਹੁੰਦੇ, ਕੁੜੀਆਂ ਦੇ ਖੱਬੇ ਪਾਸੇ ਬੰਨ੍ਹਦੇ। ਅੱਛਾ।
ਕੋਈ ਨਹੀਂ, ਇਦਾਂ ਨਹੀਂ ਹੁੰਦਾ, ਬਣਾ ਲਾ ਬਸ।
ਆਪਣੇ ਮਿੰਟ ਚ ਵੇਚ ਹੋਰ ਕੀ ਹੋਣਾ,
ਹੱਥ ਦੋਨੇ ਆਪਣੇ ਹੀ ਆ।
ਉਹ ਇਹ ਨੀ ਸੋਚਦੇ ਵੀ ਕੋਈ ਬੈਠਾ ਗਾ ਕੋਲੇ।
ਨਹੀਂ, ਹੱਥ ਤਾਂ ਆਪਣੇ ਹੀ ਆ ਦੋਨੇ।
ਆਹੀ ਖਵਾ ਦੇ ਦੂਜਾ ਹੀ, ਉਹ ਜ਼ਰੂਰੀ ਛੁੱਟਾ ਕਰਨਾ।
ਹੱਥ ਤਾਂ ਆਪਣੇ ਹੀ ਆ ਦੋਨੇ।
ਚੱਕੋ। ਬਸ।
ਅੱਛਾ, ਟਿੱਕਾ ਵੀ ਲਾ ਦੇ ਮੇਰੇ।
ਟਿੱਕਾ ਵੀ ਲਾ ਦੇ। ਗੁੱਸੀ ਨਾ ਹੋਵੇ।
ਭੁੱਲ ਗਈ।
ਬਿੰਦੀ ਦੇ ਉੱਤੇ ਹੀ ਲਾਉਂ।
ਬਿੰਦੀ ਦੇ ਉੱਤੇ ਹੀ ਲਾ ਦੇ।
ਪਿੰਕ ਹੋ ਗਿਆ, ਵਧੀਆ ਚਲੋ।
ਪਿੰਕ ਹੀ ਆ ਨਾ ਇਹ।
ਵਾਹਿਗੁਰੂ ਸੱਚੇ ਪਾਤਸ਼ਾਹ।
ਲੈ ਹੱਥ ਤੇ ਪਿੱਛੇ ਕਰ ਦਿੰਦੀ ਹੈ। ਬਈ ਸ਼ਗਨ ਰੁਪਇਆ ਲੱਗ ਤੋਂ ਹੀ ਟੁੱਟਿਆ।
ਹੈਂ?
ਪੈਰੀ ਮੈਂ ਕਿਹਾ ਟੁੱਟਿਆ ਯਾਰ। ਠੀਕ ਹੈ।
ਇੱਕ ਮਿੰਟ।
ਚਲ।
ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕ ਵਾਧਾ ਕਰੇ, ਬਾਲਾ ਬਾਲਾ ਦੇਵੇ।
ਬਟ ਫੋਟੋ ਕਰ ਲਿਓ।
ਇੱਥੇ ਆਪਾਂ ਮਸਤੀ ਕਰੀ ਜਾਂਦੇ ਸੀ। ਸੋ ਫਿਰ ਆਪਾਂ ਸਭ ਤੋਂ ਵੱਡੇ ਵੀਰ ਜੀਆਂ ਦੇ ਬੰਨ੍ਹ ਕੇ, ਸੋ ਫਿਰ ਆਪਾਂ ਇੱਧਰ ਪਿੰਡ ਨੂੰ ਆ ਗਏ ਸੀਗੇ। ਸੋ ਪਿੰਡ ਵੱਡੇ ਵੀਰੇ ਦੇ ਰੱਖੜੀ ਬੰਨ੍ਹੀ। ਸੋ ਇੱਥੇ ਆਪਾਂ ਥਾਲੀ ਜਿਹੜੀ ਤਿਆਰ ਕਰੀ ਜਾਂਦੇ ਸੀਗੇ। ਸੋ ਮੈਂ ਥੋੜ੍ਹੇ ਜਿਹੇ ਪੀਸ ਹੀ ਰੱਖੇ, ਮੈਨੂੰ ਐਂ ਸੀਗਾ ਵੀ ਜਿਹੜਾ ਤਿਲਕ ਜਿਹਾ ਪਿਆ ਵਾ ਨਾ, ਫਿਰ ਉਹ ਖਰਾਬ ਜਿਹਾ ਨਾ ਹੋ ਜਾਵੇ ਪੀਸ ਜਿਹੜੇ ਹੈ ਨਾ, ਫਿਰ ਮੈਂ ਤਾਂ ਕਰਕੇ ਥੋੜ੍ਹੇ ਥੋੜ੍ਹੇ ਰੱਖੇ ਸੀਗੇ ਥਾਲੀ ਦੇ ਵਿੱਚ। ਬਸ ਮੈਨੂੰ ਐਂ ਸੀਗਾ ਵੀ ਥੋੜ੍ਹੇ ਜਿਹੇ ਰੱਖ ਲੈਂਦੀ ਹਾਂ। ਸੋ ਬਸ ਅਸੀਂ ਇੱਥੇ ਮਜ਼ਾਕ ਕਰ ਕਰਕੇ ਹੱਸੀ ਜਾਂਦੇ ਸੀਗੇ ਕਿਸੇ ਗੱਲ ਤੋਂ। ਸੋ ਬਸ ਇੱਦਾਂ ਹੀ ਹੱਸੀ ਜਾਂਦੇ ਸੀਗੇ।
ਕਿਵੇਂ?
ਸੋ ਜਿਹੜੀ ਕੋਲੇ ਬੈਠੀ ਹੈ ਮੇਰੀ ਭਾਣਜੀ ਆ। ਸੋ ਬਸ ਇਹ ਵੀ ਵਿੱਚ ਬੈਠ ਗਈ ਸੀਗੀ। ਸੋ ਇੱਦਾਂ ਹੀ ਫਿਰ ਬਸ ਮੈਂ ਆਪਦੇ ਵੀਰ ਜੀ ਦੇ ਰੱਖੜੀ ਬੰਨ੍ਹੀ ਅਤੇ ਵੀਰ ਜੀ ਹੱਸੀ ਜਾਂਦੇ ਸੀਗੇ ਅਤੇ ਬਾਈ ਜੀ ਵਰਗੇ ਹੱਸੀ ਜਾਂਦੇ ਸੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ। ਸੋ ਆਪਾਂ ਉੱਧਰੋਂ ਬੰਨ੍ਹ ਕੇ ਆ ਗਏ ਸੀਗੇ, ਫਿਰ ਇੱਧਰ ਛੋਟੇ ਵੀਰਿਆਂ ਦੇ ਬੰਨ੍ਹੀ। ਸੋ ਫਿਰ ਹੋਰ ਵੱਡੇ ਜਿਹੜੇ ਵੀਰੇ ਸੀ ਉਹਨਾਂ ਦੇ ਵੀ ਆਪਾਂ ਬੰਨ੍ਹੀ, ਪਹਿਲਾਂ ਆਪਾਂ ਇੱਧਰ ਬੰਨ੍ਹੀ ਅਤੇ ਬਾਈ ਜੀ ਦੇ ਵਾਹਿਗੁਰੂ ਦਾ ਨਾਮ ਲਿਆ। ਵਾਹਿਗੁਰੂ ਦਾ ਨਾਮ ਲੈ ਕੇ ਲੰਬੀਆਂ ਉਮਰਾਂ ਦੀਆਂ ਅਰਦਾਸਾਂ ਕੀਤੀਆਂ, ਤੰਦਰੁਸਤੀ ਦੀਆਂ। ਸੋ ਵੀ ਵਾਹਿਗੁਰੂ ਜੀ ਤੰਦਰੁਸਤੀ ਬਖਸ਼ਣਾ, ਲੰਬੀਆਂ ਉਮਰਾਂ ਕਰਨਾ, ਕਮਾਈਆਂ 'ਚ ਵਾਧਾ ਕਰਨਾ।
ਬੋਲ।
ਸੋ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਰੱਖੜੀ ਬੰਨ੍ਹੀ। ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਵੀਰੇ ਦੇ ਤਾਂ ਆਪਾਂ ਰੱਖੜੀ ਬੰਨ੍ਹਤੀ, ਸੋ ਹੁਣ ਆਪਾਂ ਐਸ਼ ਦੇ ਬੰਨ੍ਹੀ, ਐਸ਼ ਨੇ ਆਪਾਂ ਲਾਈਟਾਂ ਦੀ ਰੱਖੜੀ ਬੰਨ੍ਹ ਦੇਣੀ ਆ। ਇਹ ਮੇਰੀ ਭਾਣਜੀ ਆ, ਮੈਂ ਕਿਹਾ ਚਲ ਬੈਠੀ ਆ ਕੋਲੇ ਬੰਨ੍ਹ ਦਿੰਦੀ ਆ। ਚਲ ਆਪਾਂ ਬੰਦ ਕਰ ਦਿੰਦੇ ਆ ਐਸ਼, ਰਾਤ ਨੂੰ ਚਲਾ ਜੇਗਾ। ਬੰਦ ਨਹੀਂ ਹੁੰਦੀ।
ਆਪੇ ਹੀ ਹੋ ਜੂ, ਆਪੇ ਹੀ ਹੋ ਜੂ।
ਹੋਈ ਓਏ, ਇਧਰ ਨੂੰ ਕਰ ਪੁੱਤ।
ਕੀ ਕਿਹਾ ਸੀਗਾ ਵੀ ਵੀਡੀਓ ਚੱਲਦੀ ਆ?
ਮੇਰੀ ਲਾਡੋ ਹੈ ਨਾ, ਮੱਟੋ ਹੈ ਨਾ ਮੇਰੀ।
ਖਾ ਲਾ।
ਖਾ ਲੋ, ਖਾ ਲੋ ਪੁੱਤ।
ਨਹੀਂ ਨਹੀਂ, ਖਾ ਲਾ, ਖਾ ਲਾ, ਕੋਈ ਨੀ।
ਸੋ ਉਸ ਤੋਂ ਬਾਅਦ ਆਪਾਂ ਸਾਰੇ ਵੀਰਿਆਂ ਨਾਲ, ਜਿੰਨੇ ਵੀਰਿਆਂ ਦੀ ਮੈਂ ਰੱਖੜੀ ਬੰਨੀ ਸੀਗੀ, ਵੈਸੇ ਤਾਂ ਪੰਜ ਵੀਰੇ ਨੇਗੇ, ਇੱਕ ਵੀਰੇ ਨੂੰ ਕੋਈ ਕੰਮ ਸੀਗਾ ਜ਼ਰੂਰੀ, ਫਿਰ ਤਾਂ ਕਰਕੇ ਉਹ ਗਏ ਹੋਏ ਸੀਗੇ, ਉਹਨਾਂ ਦੇ ਰੱਖੜੀ ਬੰਨੀ ਨਹੀਂ ਗਈ। ਫਿਰ ਆਪਾਂ ਸਾਰੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚੀਆਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਇਹ ਹੈ ਰੱਖੜੀ ਤੋਂ ਦੂਜਾ ਦਿਨ। ਸੋ ਆਪਾਂ ਕੱਲ ਮਤਲਬ 18 ਤਰੀਕ ਨੂੰ ਰੱਖੜੀ ਬੰਨ੍ਹਤੀ ਸੀ ਮੈਂ। ਕਹਿੰਦੇ ਸੀਗੇ ਵੀ ਹੈ ਨਾ ਬਦਰਾ ਕਾਲ ਆਗਾ, ਸੋ ਇਸ ਵਜ੍ਹਾ ਕਰਕੇ ਆਪਾਂ ਬੰਨ੍ਹਤੀ ਸੀਗੀ ਰੱਖੜੀ। ਸੋ ਪਰ ਕਈ ਲੋਕ ਕਹਿ ਦਿੰਦੇ ਆ ਵੀ ਅਸੀਂ ਇਹਨਾਂ ਚੀਜ਼ਾਂ ਤੇ ਯਕੀਨ ਨਹੀਂ ਕਰਦੇ ਹੈਗੇ। ਕਿਤੇ ਨਾ ਕਿਤੇ ਭੈਣਾਂ ਭਰਾਵਾਂ ਨੂੰ ਲੈ ਕੇ ਆਪਾਂ ਨੂੰ ਇਹ ਚੀਜ਼ਾਂ ਤੇ ਯਕੀਨ ਕਰਨਾ ਪੈਂਦਾ ਵਾ। ਬਦਰਾ ਕਾਲ ਮਤਲਬ ਨਾ ਵੀ ਇਹ ਜਿਹੜਾ ਕਾਲ ਸੀਗਾ, ਟਾਈਮ ਪੀਰੀਅਡ ਸੀਗਾ, ਇਹਦੇ ਵਿੱਚ ਨਾ ਰਾਵਣ ਦੀ ਭੈਣ ਸਰੂਪਨਖਾ ਸੀਗੀ ਜਿਹੜੀ, ਉਹਨਾਂ ਨੇ ਨਾ ਆਪਣੇ ਮਤਲਬ ਭਰਾ ਦੇ ਰੱਖੜੀ ਬੰਨੀ ਸੀਗੀ, ਰਾਵਣ ਦੇ ਰੱਖੜੀ ਬੰਨ੍ਹਤੀ ਸੀਗੀ ਤੇ ਉਹਨਾਂ ਨੇ ਰੱਖੜੀ ਬੰਨੀ ਜਦੋਂ ਉਹਨਾਂ ਨੇ ਆਪਦੇ ਭਰਾਵਾਂ ਦੇ, ਉਹਨਾਂ ਦਾ ਵੰਸ਼ ਜਿਹੜਾ ਖਤਮ ਹੋ ਗਿਆ ਸੀਗਾ। ਸੋ ਇਸ ਵਜ੍ਹਾ ਕਰਕੇ ਬਈ ਉਹਨਾਂ ਨੂੰ ਜਿਹੜੀ ਵੀ ਅੱਜ ਦੇ ਦਿਨ ਰੱਖੜੀ ਨਹੀਂ ਸੀ ਬੰਨਣੀ, 1:30 ਵਜੇ ਤੋਂ ਬਾਅਦ ਬੰਨਣੀ ਸੀਗੀ, 1:30 ਵਜੇ ਤੱਕ ਸੀਗਾ ਜਿਹੜਾ ਬਦਰਾ ਕਾਲ ਸੀਗਾ। ਸੋ ਉਸ ਤੋਂ ਬਾਅਦ ਮਤਲਬ ਜਿਹੜੀ ਆਪਾਂ ਰੱਖੜੀ 1:30 ਵਜੇ ਤੋਂ ਬਾਅਦ ਬੰਨ੍ਹ ਸਕਦੇ ਸੀਗੇ ਅੱਜ ਦੇ ਦਿਨ, ਮਤਲਬ 19 ਤਰੀਕ ਨੂੰ ਰੱਖੜੀ ਵਾਲੇ ਦਿਨ। ਸੋ ਇਸ ਵਜ੍ਹਾ ਕਰਕੇ ਕੱਲ੍ਹ ਹੀ ਮੈਂ, ਸੰਡੇ ਸੀਗਾ, ਨਾਲੇ ਤਾਂ ਮੇਰੇ ਵੀਰ ਜੀ ਹੁਣੀ ਘਰੇ ਸੀਗੇ, ਇਸ ਵਜ੍ਹਾ ਕਰਕੇ ਆਪਾਂ ਕੱਲ੍ਹ ਹੀ ਬੰਨ੍ਹਤੀ ਸੀਗੀ ਰੱਖੜੀ। ਸੋ ਅੱਜ 19 ਤਰੀਕ ਆ ਤੇ ਮਤਲਬ ਫਿਰ ਜਿਹੜੇ ਉਸ ਮਤਲਬ ਬਦਰਾ ਕਾਲ ਸੀਗਾ ਜਿਹੜਾ, ਬਦਰਾ ਦਾ ਮਤਲਬ ਆ ਵੀ ਉਹ ਜਿਹੜੇ ਸੀਗੇ ਉਹਨਾਂ ਨੂੰ ਬਦਰਾ ਸੀਗੇ, ਉਹਨਾਂ ਦੇ ਸ਼ਨੀ ਦੇਵ ਜੀ ਦੇ ਸਿਸਟਰ ਸੀਗੇ, ਭੈਣ ਸੀਗੇ, ਸੋ ਉਹ ਵੀ ਦੇਵੀ ਸੀਗੇ। ਸੋ ਇਸ ਵਜ੍ਹਾ ਕਰਕੇ ਵੀ ਕਹਿੰਦੇ ਵੀ ਬਦਰਾ ਕਾਲ ਸੀਗਾ, ਨਹੀਂ ਸੀ ਬੰਨਣੀ ਰੱਖੜੀ। ਸੋ ਜਿੱਥੇ ਭੈਣ ਭਰਾਵਾਂ ਦੀ ਗੱਲ ਆਉਂਦੀ ਆ, ਲੋਕ ਯਕੀਨ ਕਰਦੇ ਆ ਤੇ ਜਿਹੜੇ ਕਹਿੰਦੇ ਨੇ ਵੀ ਅਸੀਂ ਕਰਦੇ ਨਹੀਂ, ਉਹ ਵੀ ਕਰਦੇ ਨੇਗੇ। ਸੋ ਆਪਾਂ ਵੀ ਫਿਰ ਕੱਲ ਅੱਜ ਰੱਖੜੀ ਨਹੀਂ ਸੀ ਬੰਨੀ, ਸੋ ਆਪਾਂ ਕੱਲ ਹੀ ਰੱਖੜੀ ਬੰਨ੍ਹ ਕੇ ਸਾਰਾ ਕੰਮ ਨਿਬੇੜਤਾ ਸੀਗਾ ਕੱਲ ਹੀ। ਸੋ ਬਾਕੀ ਆਪਣੇ ਵਲੌਗ ਦੇ ਨਾਲ ਬਣੇ ਰਹੋ। ਸੋ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਹਨਾ ਸਾਡੇ ਘਰਦਿਆਂ ਨੇ ਜਿਹੜੇ ਮੈਨੂੰ ਸੂਟ ਵਗੈਰਾ ਦਿੱਤੇ ਆ, ਤੁਹਾਨੂੰ ਦਿਖਾਉਣੀ ਆ। ਬਹੁਤ ਮਾਣ ਤਾਣ ਕਰਦੇ ਆ ਆਪਣੇ ਘਰ ਦੇ ਤਾਂ, ਫੁੱਲ ਮਾਣ ਤਾਣ ਕਰਦੇ ਆ। ਨਾਲੇ ਜਿਹੜੀਆਂ ਕੁੜੀਆਂ ਆਪਦੇ ਪੇਕਿਆਂ ਨਾਲ ਵਰਤਦੀਆਂ ਨੇ, ਵਧੀਆ ਵਰਤਦੀਆਂ ਨੇ, ਉਹਨਾਂ ਦੇ ਪੇਕੇ ਉਹਨਾਂ ਦੇ ਮਾਣ ਤਾਣ ਕਰਦੇ ਨੇਗੇ। ਮਾਣ ਤਾਣ ਦਾ ਮਤਲਬ ਇਹਦੇ ਵਿੱਚ ਕੋਈ ਮੈਂ ਉਹ ਨਹੀਂ ਕਹਿ ਰਹੀ ਵੀ ਕੋਈ ਲੈਣ ਦੇਣ ਨਾਲ ਮਾਣ ਤਾਣ ਦੀ ਗੱਲ ਨਹੀਂ ਹੈਗੀ, ਬਈ ਵੈਸੇ ਹੀ ਨਾ ਇੱਕ ਉਹ ਹੁੰਦਾ ਵਾ, ਕੁੜੀ ਚਾਹੇ ਕੁੜੀ ਦੇ ਕੋਲੇ ਸਾਰਾ ਕੁਝ ਹੋਵੇ, ਜਿੰਨੇ ਮਰਜ਼ੀ ਰੱਜੇ ਪੁੱਜੇ ਹੋਣ ਉਹਦੇ ਘਰ ਦੇ, ਮਤਲਬ ਸਹੁਰੇ ਚਾਹੇ ਕੁਝ ਵੀ ਹੋਵੇ ਉਹਨਾਂ ਦੇ, ਪਰ ਜਿਹੜੀ ਪੇਕਿਆਂ ਦੀ ਚੀਜ਼ ਦਾ ਮਾਣ ਹੁੰਦਾ ਨਾ, ਉਹ ਮਾਣ ਹੁੰਦਾ। ਇਹ ਉਹ ਕੁੜੀਆਂ ਸਮਝ ਸਕਦੀਆਂ ਜਿਨ੍ਹਾਂ ਦਾ ਪਿਆਰ ਆ। ਸੋ ਆਹ ਵਾਲਾ ਸੂਟ ਆ ਜਿਹੜਾ ਮੇਰੀ ਤਾਈ ਜੀ ਨੇ ਦਿੱਤਾ, ਕਿਉਂਕਿ ਅਸੀਂ ਨਾ ਸ਼ੁਰੂ ਤੋਂ ਹੀ ਬੰਨ੍ਹਦੇ ਹਾਂ ਆਪਣੀ ਤਾਈ ਜੀ ਦੇ, ਤਾਇਆ ਜੀ ਦੇ ਜਿਹੜੇ ਬੇਟੇ ਨੇ ਮੇਰੇ, ਉਹਨਾਂ ਦੇ ਵੀ ਮੈਂ ਰੱਖੜੀ ਬੰਨ੍ਹਦੀ ਹਾਂ। ਉਹ ਵੀ ਮੇਰੇ ਵੱਡੇ ਵੀਰੇ ਨੇਗੇ, ਸੋ ਉਹਨਾਂ ਦੇ ਵੀ ਆਪਾਂ ਰੱਖੜੀ ਬੰਨ੍ਹਦੇ ਹਾਂ। ਮੈਂ ਕਦੇ ਆਪਦੇ ਇਕੱਲੇ ਭਰਾਵਾਂ ਦੇ ਨਹੀਂ ਬੰਨੀ। ਸੋ ਦੋ ਵੀਰੇ ਮੇਰੇ ਉਹ ਤੇ ਦੋ ਮੇਰੇ ਦੂਸਰੇ ਵੀਰੇ ਛੋਟੇ ਆ ਜਿਹੜੇ, ਫਿਰ ਇੱਕ ਵੱਡੇ ਵੀਰ ਜੀ, ਹੋਰ ਵੀਰ ਜੀ। ਸੋ ਦੇਖੋ ਆਹ ਵਾਲਾ ਸੂਟ ਮੈਨੂੰ ਦਿੱਤਾ ਮੇਰੀ ਤਾਈ ਜੀ ਨੇ ਦਿੱਤਾ, ਨਾਲ ਇਹਦੇ ਇਸ ਤਰ੍ਹਾਂ ਦਾ ਦੁਪੱਟਾ ਵਾ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ।
ਬਹੁਤ ਸੋਹਣਾ ਦੁਪੱਟਾ ਇਹਦਾ। ਇਹ ਮੇਰੇ ਤਾਈ ਜੀ ਨੇ ਦਿੱਤਾ ਸੀਗਾ, ਨਾਲ ਸੀਗਾ ਆਪਾਂ ਨੂੰ ਕੰਬਲ। ਸੋ ਆਹ ਮੇਰੇ ਮੰਮਾ ਨੇ ਦਿੱਤਾ ਮੈਨੂੰ, ਆਹ ਮੇਰੀ ਮੰਮੀ ਨੇ ਦਿੱਤਾ ਸੀਗਾ ਮੈਨੂੰ ਸੂਟ। ਨਾਲ ਇਹਦੇ ਮਜੈਂਟਾ ਕਲਰ ਦੀ ਸਲਵਾਰ ਸੀ, ਗ੍ਰੇਸ ਕਾਟਨ ਦੀ। ਸੋ ਇਸ ਤਰ੍ਹਾਂ ਦਾ ਸੀਗਾ ਸੂਟ, ਦੇਖ ਸਕਦੇ ਹੋ ਬੜਾ ਸੋਹਣਾ ਬਣਿਆ ਹੋਇਆ। ਇਹਦਾ ਦੁਪੱਟਾ ਇਸ ਤਰ੍ਹਾਂ ਦਾ ਸੀਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਸੋਹਣਾ। ਨਾਲ ਪੈਂਟ ਸ਼ਰਟ ਸੀਗਾ ਆਪਾਂ ਨੂੰ ਸਰਦਾਰ ਜੀ ਲਈ, ਇਹ ਮੇਰੇ ਮੰਮਾ ਨੇ ਲਗਾਇਆ ਸੀ। ਆ ਮੇਰੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੋਇਆ ਵਾ, ਵੀਰ ਜੀ ਹੁਣੀ ਜਿਨ੍ਹਾਂ ਦੇ ਆਪਾਂ ਪਿਛਲੀ ਵਾਰੀ ਰੱਖੜੀ ਬੰਨੀ ਸੀਗੀ, ਉਹ ਸਭ ਤੋਂ ਵੱਡੇ ਵੀਰ ਜੀ ਨੇ, ਉਹਨਾਂ ਦੇ ਰੱਖੜੀ ਬੰਨੀ ਆਪਾਂ। ਇਹ ਮੇਰਾ ਉਹ ਭਰਜਾਈ ਨੇ ਮੈਨੂੰ ਸੂਟ ਦਿੱਤਾ ਸੀਗਾ, ਬਹੁਤ ਸੋਹਣਾ ਸੂਟ ਹੈ। ਵਾਹਿਗੁਰੂ ਆਈ ਰੰਗ ਭਾਗ ਲਾਈ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ ਮੇਰੇ ਭਰਾਵਾਂ ਨੂੰ, ਮੇਰੇ ਪੇਕਿਆਂ ਦੇ ਖਜ਼ਾਨੇ ਹਮੇਸ਼ਾ ਭਰੇ ਰਹਿਣ। ਮੈਨੂੰ ਇੰਨਾ ਪਿਆਰ ਮਿਲਦਾ ਨਾ, ਇੰਨਾ ਪਿਆਰ ਮਿਲਦਾ, ਮਤਲਬ ਬਹੁਤ ਜ਼ਿਆਦਾ ਪਿਆਰ ਮਿਲਦਾ। ਪਰ ਮੇਰੀ ਵੀ ਆਦਤ ਆ ਗਈ, ਮੇਰੀਆਂ ਵੈਸੇ ਤਾਂ ਦੋ ਹੀ ਭਰਜਾਈਆਂ ਨੇਗੀਆਂ ਹਜੇ, ਦੂਜੀਆਂ ਭਰਜਾਈਆਂ ਹਜੇ ਨਹੀਂ ਆਈਆਂ। ਵੀ ਜੇ ਆਪਾਂ ਟੰਗ ਅੜਾਵਾਂਗੇ ਨਾ ਜਾ ਕੇ, ਫਿਰ ਤਾਂ ਅਗਲਾ ਕੁਛ ਨਾ ਕੁਛ ਕਹਿੰਦਾ ਹੀ ਆ। ਇਸ ਕਰਕੇ ਸੋ ਪੇਕਿਆਂ ਨੂੰ ਪੇਕਿਆਂ ਦੇ ਘਰ ਦੇ ਤੱਕ, ਉੱਥੇ ਤੱਕ ਛੱਡ ਦਿਆ ਕਰੋ। ਸਿਰਫ ਤੁਸੀਂ ਚਾਹ ਪਾਣੀ ਪੀਆ ਕਰੋ, ਆਪਦੇ ਗੱਲਬਾਤ ਕਰਿਆ ਕਰੋ। ਜੇ ਗੱਲ ਕਹਿਣੀ ਵੀ ਹੈ, ਕਿਸੇ ਤਰੀਕੇ ਨਾਲ ਕਹਿ ਹੁੰਦੀ ਹੁੰਦੀ ਆ, ਆਏਂ ਨਹੀਂ ਹੈਗਾ ਬਈ ਆਪਾਂ ਨਾ ਕਿਸੇ ਨੂੰ ਉਹ ਵੀ ਤਾਨੋਂ ਮਿਹਣੇ ਹੋ ਕੇ ਨਾ, ਉਹ ਚੀਜ਼ ਸੋਹਣੀ ਨਹੀਂ ਲੱਗਦੀ ਹੈਗੀ। ਇਹਦੇ ਨਾਲ ਦੁਪੱਟਾ ਬਹੁਤ ਸੋਹਣਾ, ਮਤਲਬ ਇਹ ਪੂਰਾ ਨਾ ਉਹ ਮਤਲਬ ਸਟਿੱਕਰ ਜਿਹੇ ਹੁੰਦੇ ਜਿਹੜੇ ਪਿੰਨ ਜਿਹੇ ਲੱਗੇ ਹੋਏ ਨੇਗੇ, ਮੈਂ ਤੁਹਾਨੂੰ ਦਿਖਾ ਨਹੀਂ ਸਕਦੀ। ਇੰਨਾ ਸੋਹਣਾ ਦੁਪੱਟਾ ਨਾ, ਮੈਂ ਤੁਹਾਨੂੰ ਇਸ ਤਰ੍ਹਾਂ ਨੇੜੇ ਤੋਂ ਦਿਖਾ ਦਿੰਦੀ। ਬਹੁਤ ਸੋਹਣਾ ਦੁਪੱਟਾ ਇਸ ਤਰ੍ਹਾਂ ਬਾਰਡਰ ਵਾਲਾ ਬਣਿਆ ਹੋਇਆ। ਤੇ ਦੇਖੋ ਕਿੰਨਾ ਪਿਆਰਾ ਸੂਟ ਆ ਨਾ। ਇਹ ਕਲਰ ਮੈਂ ਮਨ 'ਚ ਸੋਚੀ ਜਾਂਦੀ ਸੀਗੀ ਵੀ ਹੁਣ ਮੈਂ ਲਵਾਂਗੀ, ਪਤਾ ਨਹੀਂ ਭਰਜਾਈਆਂ ਸਭ ਕੁਝ ਬੁੱਝ ਜਾਂਦੀਆਂ। ਇਹ ਮੇਰੀ ਭਰਜਾਈ ਨੇ ਪੈਂਟ ਤੇ ਸ਼ਰਟ ਲਗਾਇਆ ਸੀਗਾ ਨਾਲ। ਸੋ ਇਹ ਸੀਗੇ ਆਪਾਂ ਨੂੰ ਤਿੰਨ ਸੂਟ ਮਿਲੇ, ਸ਼ਗਨ ਤਾਂ ਆਪਾਂ ਨੂੰ ਵਾਧੂ ਹੀ ਮਿਲ ਜਾਂਦਾ, ਤੁਹਾਨੂੰ ਪਤਾ ਹੀ ਆ ਹਰ ਵਾਰੀ। ਸੋ ਬਹੁਤ ਪਿਆਰ ਕਰਦੇ ਨੇ ਮੇਰੇ ਜਿਹੜੇ ਭਰਾ ਨੇ, ਭਰਜਾਈਆਂ ਨੇ। ਹਜੇ ਦੋ ਭਰਜਾਈਆਂ ਆਈਆਂ ਨੇ, ਬਾਕੀ ਆਉਣੀਆਂ ਨੇਗੀਆਂ। ਸੋ ਬਹੁਤ ਪਿਆਰ ਕਰਦੀ ਹਾਂ ਮੈਂ, ਵਾਹਿਗੁਰੂ ਨੂੰ ਇਹੀ ਅਰਦਾਸ ਕਰਦੀ ਹਾਂ ਉਹ ਵੀ ਮਤਲਬ ਵਧੀਆ ਆਉਣ, ਹਨਾ। ਦੋ ਵਧੀਆ ਆਈਆਂ ਨੇ, ਦੂਜੀਆਂ ਵੀ ਵਧੀਆ ਆਉਣ। ਤੇ ਬਹੁਤ ਪਿਆਰ ਕਰਦੇ ਆ ਭਰਾ ਵੀ, ਭਰਜਾਈਆਂ ਵੀ, ਤਾਈ ਜੀ ਵਰਗੇ। ਬਾਕੀ ਹਜੇ ਤਾਂ ਵੱਡੇ ਹੀ ਕਰਦੇ ਆ ਨਾ ਸਾਰੇ, ਮਤਲਬ ਸਾਰੇ ਵੱਡੇ ਹੀ ਆ, ਆਪਾਂ ਹੀ ਛੋਟੇ ਹੈਗੇ ਉਹਨਾਂ ਤੋਂ ਸਾਰਿਆਂ ਤੋਂ ਵੀ। ਮਤਲਬ ਸਾਰੇ ਮੇਰੇ ਬਾਕੀ ਜਿਹੜੇ ਭਰਾ ਨੇ ਬਾਈ ਜੀ ਵਰਗੇ, ਸਾਰੇ ਆਪਾਂ ਤੋਂ ਵੱਡੇ ਨੇ, ਆਪਾਂ ਹੀ ਛੋਟੇ ਹੈਗੇ। ਸੋ ਰੱਖੜੀ ਦਾ ਮਤਲਬ ਆਏਂ ਵੀ ਨਹੀਂ ਹੈਗਾ ਹਨਾ ਵੀ ਆਪਾਂ ਨੂੰ ਕੁਛ ਲੈਣ ਦੇਣ ਕਿਸੇ ਚੀਜ਼ ਦੀ ਝਾਕ ਹੁੰਦੀ ਹੈਗੀ। ਤੇ ਮੇਰੇ ਬਾਈ ਜੀ ਹੁਣੀ ਨਾ ਵੀ ਵੱਧ ਵੱਧ ਸ਼ਗਨ ਦੇ ਦਿੰਦੇ ਆ, ਮੈਂ ਉਹਦੇ 'ਚ ਵੀ ਉਹਨਾਂ ਨੂੰ ਮੋੜ ਕੇ ਆਉਣੀ ਹੈਗੀ ਵੀ ਨਹੀਂ ਬਾਈ, ਵੀ ਮੈਂ ਵੀਰੇ ਇੰਨਾ ਰੱਖਣਾ ਨਹੀਂ ਹੈਗਾ ਹਨਾ। ਮਤਲਬ ਇੰਨਾ ਨਹੀਂ ਹੁੰਦਾ ਹੈਗਾ। ਲੋਕ ਕਹਿੰਦੇ ਆ ਨਾ ਵੀ ਕੁੜੀਆਂ ਨੂੰ ਦਿੱਤਾ ਵੱਧਦਾ ਵਾ, ਪਰ ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਤੁਸੀਂ, ਤੇ ਜਿਹੜੀਆਂ ਕੁੜੀਆਂ ਆਪਦੇ ਭਰਾਵਾਂ ਦੇ ਹਾਲਾਤ ਵੇਖ ਕੇ, ਘਰ ਦੇ ਹਾਲਾਤ ਵੇਖ ਕੇ ਸਮਝ ਜਾਂਦੀਆਂ ਨੇ ਨਾ ਬਈ ਨਹੀਂ, ਅਸੀਂ ਸਾਡੇ ਭਰਾ ਤੋਂ ਇੰਨਾ ਕੁਛ ਨਹੀਂ ਲੈਣਾ, ਉਹ ਕੁੜੀਆਂ ਨੂੰ ਰੱਬ ਮੱਲੋ ਮੱਲੀ ਉਹਨਾਂ ਦੇ ਘਰੇ ਦਿੰਦਾ, ਬਹੁਤ ਕੁਛ ਦੇ ਦਿੰਦਾ ਵੀ ਜਿੱਥੇ ਤੱਕ ਉਹਨਾਂ ਨੇ ਇਹ ਸੋਚਿਆ ਵੀ ਨਹੀਂ ਹੁੰਦਾ।
ਸੋ ਮੇਰਾ ਤਾਂ ਇਹੀ ਕਹਿਣਾ ਵਾ ਆਪਦੇ ਨਾ ਭਰਾ, ਮੈਂ ਕਹਿੰਦੀ ਹਾਂ ਵੀ ਛਿੱਲ ਲਾਹ ਲਾਹ ਕੇ ਤੁਸੀਂ ਜੇ ਆਪਾਂ ਕੋਈ ਉਹ ਮੰਗਿਆ, ਸੰਧਾਰਾ ਮੰਗਿਆ ਜਾਂ ਕੋਈ ਉਹ ਮੰਗਿਆ ਵੀ ਰੱਖੜੀ ਦਾ ਸ਼ਗਨ ਮੰਗਿਆ, ਵੀ ਉਹਦਾ ਕੋਈ ਨੇਫਾਲਾ ਉਹ ਤੁਹਾਡੇ ਕਿਸੇ ਕੰਮ ਨਹੀਂ ਹੈਗਾ। ਉਹ ਤੁਹਾਡੀ ਕੋਈ ਲੱਖ ਤੁਸੀਂ ਸ਼ਰੀਕੇ 'ਚ ਚੜ੍ਹਾਈ ਕਰੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਚੜ੍ਹਾਈ ਤਾਂ ਉਹਦੇ 'ਚ ਆ ਵੀ ਸਾਡੇ ਭੈਣ ਭਰਾ ਪਹਿਲਾਂ ਆਪਦਾ ਦੇਖਣ, ਆਪਦੇ ਘਰ ਦੇ ਵਿੱਚ ਵੇਖਣ। ਹਾਂ, ਜੇ ਤੁਹਾਡੀ ਘਰ ਦੇ ਵਿੱਚ ਭਰਜਾਈ ਆ ਗਈ, ਭਰਜਾਈ ਨੂੰ ਪਹਿਲਾਂ ਸੂਟ ਲੈ ਕੇ ਦਿਓ, ਫੇਰ ਆਪਦੀ ਮਾਂ ਨੂੰ ਕਹੋ ਵੀ ਫੇਰ ਸਾਨੂੰ ਲੈ ਕੇ ਦਿਓ, ਫੇਰ ਉਹ 'ਤੇ ਗੱਲ ਬਣਦੀ। ਸੋ ਇਸ ਵਜ੍ਹਾ ਕਰਕੇ ਸੋ ਆਪਣੇ ਇੰਨਾ ਕੁ ਪਿਆਰਾ ਜਿਹਾ ਵਲੌਗ ਸੀ। ਬਹੁਤ ਮਾਣ ਤਾਣ ਕੀਤਾ ਭਰਾਵਾਂ ਨੇ, ਭਰਜਾਈਆਂ ਨੇ, ਮਾਵਾਂ, ਤਾਈਆਂ ਮੇਰੀਆਂ ਸਾਰੀਆਂ, ਵੱਡੇ ਮੰਮੀ। ਸੋ ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਰੱਬ ਉਹਨਾਂ ਨੂੰ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਬਹੁਤ ਹੀ ਬਹੁਤ ਤੰਦਰੁਸਤੀਆਂ ਦੇਣ। ਕਹਿੰਦੇ ਹੁੰਦੇ ਆ ਜੇ ਤੰਦਰੁਸਤੀ ਤਾਂ ਸਾਰਾ ਕੁਛ ਹੀ ਆ। ਚੱਲ ਵਧੀਆ, ਆਪਣੇ ਵੀਰੇ ਆਪਦਾ ਕੰਮ ਕਾਰ ਕਰੀ ਜਾਂਦੇ ਆ, ਸੋ ਇੱਦਾਂ ਹੀ ਬਣੇ ਰਹਿਣ, ਉਹਨਾਂ ਦੇ ਕੰਮ ਕਾਰ ਵਧੀਆ ਚੱਲੀ ਜਾਣ। ਸੋ ਆਪਾਂ ਨੂੰ ਕਹਿੰਦੇ ਹੁੰਦੇ ਆ ਭਾਈ ਆ ਹਨਾ, ਜੇ ਆਪਦੇ ਭੈਣ ਭਰਾ ਦਾ ਫੇਰ ਹੀ ਆਪਾਂ ਨੂੰ ਖੁਸ਼ੀ ਮਿਲਦੀ ਆ। ਜੇ ਆਪਾਂ ਆਪਦੇ ਘਰੇ, ਚਾਹੇ ਕੁੜੀ ਲੱਖ ਕਹੀ ਜਾਵੇ ਵੀ ਮੈਂ ਆਪਦੇ ਘਰੇ ਵਧੀਆ, ਜੇ ਕੁੜੀ ਦੇ ਪਿੱਛੇ ਕੋਈ ਪ੍ਰੋਬਲਮ ਚੱਲ ਰਹੀ ਆ ਨਾ, ਕੁੜੀ ਦਾ ਧਿਆਨ ਪਿੱਛੇ ਰਹਿੰਦਾ ਹਮੇਸ਼ਾ। ਇਹ ਚੀਜ਼ ਹੁੰਦੀ ਆ। ਜਿਹੜੀਆਂ ਕਹਿੰਦੀਆਂ ਨੇ ਨਾ ਜੀ ਨਾ ਜੀ ਸਾਡਾ ਤਾਂ ਧਿਆਨ ਨਹੀਂ ਜਾਂਦਾ ਹੈਗਾ, 100% ਜਾਂਦਾ। ਕੁੜੀਆਂ ਦਾ ਧਿਆਨ ਹਮੇਸ਼ਾ ਪੇਕਿਆਂ 'ਚ ਹੁੰਦਾ ਹੀ ਹੁੰਦਾ ਵਾ, ਕਿਉਂਕਿ ਪਿੱਛੇ ਉਹਨਾਂ ਨੂੰ ਐਂ ਹੁੰਦਾ ਵੀ ਯਾਰ ਸਾਡੇ ਪੇਕਿਆਂ ਨੂੰ ਕੋਈ ਐਂ ਨਾ ਆਵੇ, ਆਂਚ ਨਾ ਆਵੇ, ਹੈ ਨਾ, ਜਾਂ ਉਹਨਾਂ 'ਚ ਕੋਈ ਪ੍ਰੋਬਲਮ ਆ, ਉਹ ਬਸ ਬੈਠੀਆਂ ਅਰਦਾਸ ਕਰੀ ਜਾਂਦੀਆਂ ਵੀ ਕਿਤੇ ਸਾਡੇ ਵੀਰ ਜੀਆਂ ਦਾ ਆਹ ਵੀ ਠੀਕ ਹੋ ਜਾ, ਆਹ ਵੀ ਠੀਕ ਹੋ ਜਾ, ਐਂ ਹੁੰਦਾ ਵਾ ਇਹ ਚੀਜ਼ਾਂ।
ਉਹ ਗੱਲਾਂ ਬਾਤਾਂ ਉੱਥੇ ਆਪਾਂ ਹੋਰ ਵੀ ਬਹੁਤ ਕਰਨੀਆਂ ਸੀਗੀਆਂ, ਪਰ ਨਾ ਸਾਨੂੰ ਅਰਜੈਂਟਲੀ ਕੋਈ ਕੰਮ ਪੈ ਗਿਆ, ਸਾਨੂੰ ਜਦੀ ਆਉਣਾ ਪੈ ਗਿਆ। ਵੀ ਇੰਨਾ ਸ਼ੁਕਰ ਆ ਵੀ ਮੈਂ ਆਪਦੇ ਨਾ ਬਾਈ ਜੀ ਵਰਗਿਆਂ ਦੇ ਸਾਰਿਆਂ ਦੇ ਰੱਖੜੀ ਬੰਨ੍ਹਤੀ ਸੀਗੀ, ਬਸ ਮੈਨੂੰ ਇੰਨਾ ਹੀ। ਪਰ ਆਪਾਂ ਚਲੇ ਜਾਂਦੇ ਹਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ। ਮੈਂ ਤਾਂ ਜ਼ਰੂਰ ਗੇੜਾ ਮਾਰਿਆ ਹੁੰਦੀ ਕਿਉਂਕਿ ਸਾਡੇ ਲਾਗੇ ਹੀ ਆ ਮੇਰੇ ਪੇਕੇ ਤਾਂ। ਸੋ ਇਸ ਵਜ੍ਹਾ ਕਰਕੇ ਸੋ ਪੇਕਿਆਂ ਦੀ ਸੁੱਖ ਸਾਂਦ ਪੁੱਛਦੇ ਰਿਹਾ ਕਰੋ ਭਾਈ, ਅਤੇ ਜਿਹੜੇ ਭਰਾ ਨੇ ਉਹਨਾਂ ਦਾ ਦੇਖਿਆ ਕਰੋ ਵੀ ਹਾਲਾਤ ਕਿਵੇਂ ਨੇ, ਠੀਕ ਠਾਕ ਨੇ, ਕਿਤੇ ਐਂ ਤਾਂ ਨਹੀਂ ਵੀ ਅੱਡੀਆਂ ਚੱਕ ਕੇ ਫਾਹਾ ਲਈ ਜਾਂਦੇ ਆ, ਫੇਰ ਸਾਨੂੰ ਦੇਈ ਜਾਂਦੇ ਆ। ਸੋ ਇਹ ਚੀਜ਼ਾਂ ਦਾ ਸਾਰਾ ਧਿਆਨ ਰੱਖਿਆ ਕਰੋ ਕੁੜੀਆਂ ਖਾਸ ਕਰਕੇ। ਸੋ ਬਾਕੀ ਚਲੋ ਸਾਰਿਆਂ ਦਾ ਆਪਦਾ ਆਪਦਾ ਮਤਾ ਹੁੰਦਾ, ਮੇਰਾ ਤਾਂ ਕਹਿਣ ਦੀ ਗੱਲ ਸੀਗੀ, ਆਪਾਂ ਕਹਿ ਤਾ। ਸੋ thank you ਜੀ।
ਸੋ ਜੇ ਕਿਸੇ ਨੂੰ ਮੇਰੀ ਗੱਲ ਕੋਈ ਕੌੜੀ ਲੱਗ ਗਈ ਹੋਵੇ, ਸੋ ਖਿਮਾ ਦੇ ਜਾਚਕ ਆਪਾਂ ਜੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, ਹੈਪੀ ਰੱਖੜੀ।